ਜਿੱਧਰ ਗਏ ਸੀ ਪੈਸੇ ਲੈ ਆਏ ਜੇ?
ਪੈਸੇ ਰਮਨ ਉਹਨੇ ਦਿੱਤਾ ਏ ਹਜ਼ਾਰ ਰੁਪਈਆ।
ਅੱਛਾ, ਚੱਲ ਸਰ ਜਾਣਾ ਵਾ, ਪੰਜ ਸੌ ਰੁਪਈਆ ਮੁੰਡੇ ਨੂੰ ਵੀ ਦੇਣਾ ਪੈਣਾ।
ਸਰਜੂ ਸਰਜੂ ਇਹਨੇ ਨਾ
ਹੁਣ ਪਹਿਲੀ ਵਾਰ ਆਪਾਂ ਜਾਣਾ ਵਾ, ਹੱਥ ਲਮਕਾਉਂਦੇ ਕਿੱਦਾਂ ਚੱਲ ਜਾਂਗੇ? ਅਕਸਰ ਕੋਈ ਲੀੜਾ ਕੱਪੜਾ ਮੁੰਡੇ ਵਾਸਤੇ ਤਾਂ ਖੜਨਾ ਹੀ ਪੈਣਾ ਵਾ ਨਾ। ਪੰਜ ਸੌ ਤੋਂ ਘੱਟ ਤਾਂ ਸੂਟ ਨਹੀਂ ਆਉਣਾ ਕੋਈ।
ਚੱਲ ਇਦਾਂ ਕਰਦੇ ਆ, ਪੰਜ ਸੌ ਰੁਪਈਆ ਉੱਥੇ ਮੁੰਡੇ ਨੂੰ ਦੇ ਦਾਂਗੇ ਤੇ ਸੌ ਦਾ ਤੇਲ ਪਵਾ ਲੈਂਦੇ ਹਾਂ ਤੇ ਚਾਰ ਸੌ ਦਾ ਉਹਦੇ ਲਈ ਸੂਟ ਸਾਟ ਲੈ ਲੈਂਦੇ ਹਾਂ ਕੋਈ।
ਤੇ ਤੁਹਾਡੇ ਕੋਲ ਕੋਈ ਨਹੀਂ ਹੈਗਾ ਪੈਸਾ ਹੋਰ?
ਮੇਰੇ ਕੋਲ ਕਿੱਥੋਂ ਆਉਣਾ? ਤੈਨੂੰ ਆਪਣੇ ਵੱਲ-
ਮੈਂ ਤੁਹਾਨੂੰ ਉਦੋਂ ਕਹਿੰਦੀ ਰਹੀ ਆ ਨਾ, ਉਦੋਂ ਤੁਸੀਂ ਆਂਦੇ ਰਹੇ ਵੀ ਜੋ ਇਹ ਆ ਇਹ ਹੀ ਆ, ਪੈਲੀ ਇਹਨਾਂ ਦੇ ਨਾਂ ਕਰਤੀ। ਉਦੋਂ ਆਪਣਾ ਤੀਜਾ ਹਿੱਸਾ ਰੱਖਿਆ ਹੁੰਦਾ, ਅੱਜ ਕਿਸੇ ਦੇ ਹੱਥਾਂ ਵੱਲ ਵੇਖਣ ਦੀ ਲੋੜ ਨਾ ਪੈਂਦੀ।
ਰਮਨ, ਹੁਣ ਜੇ ਅਸੀਂ ਰਿਸ਼ਤੇਦਾਰ ਵੀ ਇਕੱਠੇ ਕਰੀਏ ਨਾ ਤੇ ਕੋਈ ਫਾਇਦਾ ਨਹੀਂ ਆ। ਇਹਨਾਂ ਨੇ ਕਹਿਣਾ ਵਾ ਵੀ ਇਹਨੂੰ ਪੁੱਛੋ ਜੋਤ ਨੂੰ ਨਹੀਂ ਦਿੱਤੀ ਇਹਨਾਂ ਨੇ ਦੋ ਕਿੱਲੇ।
ਚੱਲ ਹੁਣ ਕੀ ਕਰਨਾ ਵਾ? ਚੱਲ ਮੈਂ ਉਹਨਾਂ ਨੂੰ ਦੱਸਦਾ ਫਿਰ ਕਿ ਚੱਲੀਏ ਇਦਾਂ ਹੀ?
ਤੂੰ ਇਦਾਂ ਕਰ, ਨਹੀਂ ਸੰਦੀਪ ਨੂੰ ਦੱਸ ਦੇ ਵੀ ਅਸੀਂ ਚੱਲੇ ਆ ਜੋਤ ਕੋਲ।
ਹਾਂ, ਚੱਲ ਮੈਂ ਜਾਨੀ ਫਿਰ ਵੇਲੀ ਢਿੱਲੀ ਆ ਲੱਗਦਾ, ਇੱਥੇ ਤੇ ਦਿਖਣ ਨਹੀਂ ਡੇ।
ਆਹ ਮਾਰ
ਮੇਰੀ ਗੱਲ ਸੁਣੋ, ਕੁਤਰਲੇ ਪੱਠੇ?
ਹਾਂਜੀ, ਕੁਦਰਲੇ ਬਸ ਪਾਉਣ ਲੱਗਾ ਸੀ।
ਚਲੋ ਠੀਕ ਆ, ਪਾ ਕੇ ਤੇ ਆ ਜਾਓ, ਮੈਂ ਰੋਟੀ ਦਵਾਂ ਤੁਹਾਨੂੰ। ਤੇ ਮੰਮੀ ਨਹੀਂ ਪਤਾ ਨਹੀਂ ਕਿੱਥੇ ਚੱਲੇ ਆ, ਦੱਸਿਆ ਨਹੀਂ ਹਜੇ ਤੱਕ, ਤਿਆਰ ਹੋ ਕੇ ਬੈਠੇ ਆ।
ਪੁੱਛ ਲੈਣਾ ਇਹ ਤੂੰ।
ਮੈਨੂੰ ਕੀ ਲੋੜ ਆ ਪੁੱਛਣ ਦੀ, ਦੱਸਣਾ ਹੋਗਾ ਤੇ ਆਪੇ ਦੱਸ ਦੇਣਗੇ।
ਨਾਲੇ ਜਾਣਾ ਕਿੱਥੇ ਆ ਉਹਨਾਂ ਨੇ? ਪਿਆ ਤਾਂ ਉਹਨਾਂ ਕੋਲ ਹੈ ਨਹੀਂ ਕੋਈ।
ਮੈਂ ਨਾਲੇ ਵੇਖਦੀ ਆ ਨਾ ਭਲਾ ਦੱਸ ਕੇ ਜਾਂਦੇ ਆ ਕਿ ਨਹੀਂ ਦੱਸਦੇ।
ਉਹ ਕੋਈ ਗੱਲ ਨੀ, ਜਿੱਥੇ ਮਰਜ਼ੀ ਜਾਣ, ਤੂੰ ਆਪਣਾ ਕੰਮ ਕਰ।
ਤੁਸੀਂ ਨਾ ਪੈਸੇ ਦਿਓ, ਸੁਣ ਗਿਆ ਨਾ?
ਉਹ ਮੇਰੇ ਕੋਲ ਪੈਸੇ ਹੈ ਹੀ ਨਹੀਂ ਆ ਤੇ।
ਦਲਜੀਤ, ਮੇਰੀ ਗੱਲ ਸੁਣ, ਅਸੀਂ ਜਰੀ ਕੁ ਨਾ ਜੋਤ ਕੋ ਚੱਲੇ ਆ, ਮੁੰਡਾ ਵੇਖ ਆਈਏ ਜਾ ਕੇ।
ਹਾਂਜੀ ਮੰਮੀ। ਜੋਤ ਕੋ ਚੱਲੇ ਹੋ?
ਆਹੋ,
ਤਿਆਰ ਹੋ ਕੇ ਤੇ ਹੁਣ ਤੁਸੀਂ ਦੱਸਣ ਆ ਗਏ ਆ। ਤੇ ਇਹ ਵੀ ਰਹਿਣ ਦਿੰਦੇ, ਤੇ ਇਹ ਵੀ ਰਹਿਣ ਦਿੰਦੇ ਹੁਣ, ਕੀ ਲੋੜ ਹੀ ਦੱਸਣ ਦੀ।
ਤੇ ਲੈ ਦੱਸ ਕੇ ਜਾਣਾ ਸੀ। ਤੂੰ ਤਾਂ ਸੰਦੀਪ ਹੱਦ ਕਰਨ ਡਈ ਆ,
ਤੇ ਮੰਮੀ ਮੇਰੀ ਗੱਲ ਸੁਣੋ, ਉੱਥੇ ਬੇਇੱਜ਼ਤੀ ਕਰਾਉਣ ਜਾਣਾ ਤੁਸੀਂ? ਜੇ ਧੱਕੇ ਮਾਰ ਕੇ ਅੱਡਾ ਫਿਰ ਵੇਖ ਲਿਓ ਤੁਸੀਂ।
ਕੋਈ ਗੱਲ ਨਹੀਂ, ਕਰਾ ਲੈਣ ਦੋ ਬੇਇੱਜ਼ਤੀ ਇਹਨਾਂ ਨੂੰ, ਫਿਰ ਪਤਾ ਲੱਗਣਾ ਇਹਨਾਂ ਨੂੰ।
ਕਿਤੇ ਬੇਇੱਜ਼ਤੀ ਨਹੀਂ ਹੁੰਦੀ।
ਹੁਣ ਇਹਨਾਂ ਨੂੰ ਆਹ ਨਹੁੰ ਨਹੀਂ ਨਾ ਚੰਗੀ ਲੱਗਦੀ, ਉਹੀ ਚੰਗੀ ਲੱਗਦੀ ਆ, ਉਹਦੇ ਕੋਲ ਪੈਸਾ ਜੋ ਆ ਗਿਆ ਹੁਣ।
ਸੰਦੀਪ, ਹਾਂ ਕਿੱਦਾਂ ਦੀ ਗੱਲ ਹੋਈ? ਫੇਰ ਵੀ ਮੇਰੇ ਪੁੱਤ ਦੀ ਨਿਸ਼ਾਨੀ ਆ, ਮੁੰਡਾ ਹੋਇਆ, ਮੈਨੂੰ ਤਾਂ ਬੜੀ ਖੁਸ਼ੀ ਹੋਣ ਡਈ ਆ।
ਤੇ ਮੰਮੀ ਉਦੋਂ ਨਿਸ਼ਾਨੀ ਕਿੱਥੇ ਗਈ ਸੀ ਜਦੋਂ ਧੱਕੇ ਮਾਰਦੇ ਸੀ ਉਹਨੂੰ?
ਚੱਲ ਉਦੋਂ ਮੈਂ ਮਾਰਦੀ ਸਾਨੂੰ, ਮੇਰੇ ਕੋਲ ਗਲਤੀ ਹੋ ਗਈ। ਹੁਣ ਉਹ ਪੁੱਤ ਤੁਸੀਂ ਸਾਨੂੰ ਮਾਰਨ ਡੈ ਪਏ ਜੇ, ਗੱਲ ਤੇ ਬਰਾਬਰ ਹੋ ਗਈ ਆ।
ਅਸੀਂ ਤੇ ਮੰਮੀ ਤੁਹਾਨੂੰ ਧੱਕੇ ਮਾਰੇ ਨਹੀਂ, ਤੁਸੀਂ ਪੈਸੇ ਮੰਗੇ, ਸਾਡੇ ਕੋਲ ਨਹੀਂ ਹੈਗੇ, ਅਸੀਂ ਕਿੱਥੋਂ ਦੇ ਦਈਏ ਪੈਸੇ ਤੁਹਾਨੂੰ?
ਚੱਲ ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸਣ ਆਈ ਹਾਂ ਵੀ ਅਸੀਂ ਉੱਥੇ ਚੱਲੇ ਆ।
ਕੋਈ ਗੱਲ ਨਹੀਂ, ਨਹੁੰ ਕੋ ਲੈ ਲਿਓ ਜਾ ਕੇ ਉੱਥੇ ਹੀ।
ਜੋ ਧੱਕੇ ਪਏ ਨਾ ਫਿਰ ਪਤਾ ਲੱਗਣਾ ਤੁਹਾਨੂੰ।
ਕੋਈ ਨਹੀਂ।
ਸਾਨੂੰ ਨਾ ਦੱਸਿਓ ਫਿਰ। ਹੁਣ ਨਾ ਇਹ ਸੱਚੇ ਬਣ ਚੱਲੇ ਉੱਥੇ, ਸਾਨੂੰ ਬੁਰੇ ਬਣਾ ਦੇਣਾ ਇਹਨਾਂ ਨੇ। ਤੇ ਕਰ ਲੈਣ ਦੋ ਜੋ ਕਰਦੇ ਆ।
ਉਹ ਸੰਦੀਪ ਵੇਖੀ ਤੂੰ, ਜੋ ਮੂੰਹ ਲਮਕਾਉਂਦੇ ਆਏ ਨਾ, ਪਤਾ ਫੇਰ ਲੱਗਣਾ ਇਹਨਾਂ ਨੂੰ।
ਉਹਨਾਂ ਨੇ ਵੀ ਧੱਕੇ ਮਾਰਨੇ ਆ, ਜੋ ਕੁਝ ਉਹਨਾਂ ਦੀ ਕੁੜੀ ਦੇ ਨਾਲ ਕੀਤਾ ਨਾ, ਉਹ ਬਰਦਾਸ਼ਤ ਕਰਦੇ ਆ?
ਕਰਨਾ ਕਿੱਥੋਂ ਆ? ਬੰਨ ਕੇ ਤਾਂ ਰੱਖਿਆ ਏ ਉਹਨੂੰ, ਉਹਨੂੰ ਸਿਆਣੀ ਬਣੀ ਸੀ।
ਤਿਆਰ ਹੋ ਕੇ ਤੇ ਆ ਕੇ ਦੱਸਣ ਆ ਗਏ ਹੁਣ।
ਦੱਸਣ ਆ ਗਏ ਆ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ, ਇਹਨਾਂ ਕੋਲ ਪੈਸਾ ਨਹੀਂ ਕੋਲ, ਤੇਲ ਕਿੱਥੋਂ ਪਾਉਣਗੇ ਮੋਟਰਸਾਈਕਲ 'ਚ?
ਕੀ ਪਤਾ ਕਿਸੇ ਕੋ ਮੰਗ ਕੇ ਤਾਂ ਨਹੀਂ ਲਿਆਏ।
ਉਹ ਕੀ ਪਤਾ ਡੈਡੀ ਕਦੋਂ ਲੈ ਆਏ ਹੁਣ, ਦੇਣੇ ਤੇ ਮੈਨੂੰ ਵੀ ਪੈਣੇ ਆ।
ਤੁਸੀਂ ਨਾ ਦਿਓ, ਚੁੱਪ ਕੀਤੇ ਰਹੋ, ਠੀਕ ਆ ਨਾ? ਮੰਗਦੇ ਤੇ ਮੰਗ ਲੈਣ ਦੋ।
ਚੁੱਪ ਕੀਤੇ ਰਿਓ, ਮੂੰਹ ਚੁੱਕ ਕੇ ਤੁਰ ਪਏ ਉਧਰ ਨੂੰ।
ਹੁਣ ਉਹ ਨਹੁੰ ਹੇਜਲੀ ਆ ਨਾ।
ਉਹ ਹੇਲੀ ਨੂੰ ਦੱਸ ਦੇਣਾ ਇਹਨਾਂ ਨੂੰ ਵੀ ਕੀ ਕਰਦੇ ਰਹੇ ਉਹਦੇ ਨਾਲ।
ਤੁਹਾਨੂੰ ਪਤਾ ਵੀ ਉਹਦਾ ਭਰਾ ਕਿਦਾਂ ਦਾ ਵਾ।
ਭਰਾ ਸਭ ਕੁਝ ਲੈ ਗਿਆ ਵਾ, ਦੋ ਕਿੱਲੇ ਉਹ ਲੈ ਗਿਆ ਵਾ, ਪੈਸੇ ਉਹ ਲੈ ਗਿਆ ਵਾ।
ਇਹ ਤੇ ਇਹੀ ਸੋਚਣ ਦੇ ਹੋਣੇ ਨਾ ਕਿ ਅਸੀਂ ਜਾਵਾਂਗੇ ਉੱਥੇ, ਸ਼ਾਇਦ ਸਾਨੂੰ ਪਿਆਰ ਨਾਲ ਰੱਖ ਹੀ ਲੈਣਗੇ। ਹੁਣ ਪੈਸੇ ਦੇ ਬਦਲੇ ਚੱਲੇ ਉੱਥੇ।
ਉਹ ਜਾਂਦੇ ਤੇ ਜਾਂਦੇ ਰਹਿਣ, ਕੋਈ ਗੱਲ ਨਹੀਂ। ਚੱਲ ਮੈਂ ਆ ਗਿਆ, ਆ ਗਿਆ ਮੈਂ ਰੋਟੀ ਖਾ ਲੈਣਾ।
ਚਲੋ ਤੁਸੀਂ ਪਾਓ ਪੱਠੇ ਤੇ ਆ ਜਾਓ, ਰੋਟੀ ਖਾ ਲਓ।
ਵੇਖੋ ਭਾਜੀ, ਹੁਣ ਘਰ ਨਿੱਘਾ ਜਿਹਾ ਆ ਗਿਆ ਵਾ ਨਾ ਤੇ ਕਿੰਨੀ ਰੌਣਕ ਹੋ ਗਈ ਆ। ਨਿਆਣੇ ਦੇ ਨਾਲ ਕਿੰਨਾ ਆਰ ਹੁੰਦਾ ਆ, ਕਦੀ ਹੁਣ ਅੰਦਰ ਲੈ ਕੇ ਬਹਿ ਜਾਂਦੀ ਆ, ਕਦੀ ਬਾਹਰ, ਸਾਰਾ ਦਿਨ ਆਰੇ ਲੱਗੀ ਰਹਿੰਦੀ ਆ।
ਬਿਲਕੁਲ ਬਿਲਕੁਲ।
ਤੇ ਨਾਲੇ ਭਾਜੀ ਗੱਲ ਇਹ ਸੀ ਵੀ ਹੁਣ ਵੇਖੋ ਘਰ ਬਣਾਇਆ ਸੀ ਤੇ ਸਾਰਾ ਸਮਾਨ ਸਮੂਨ ਵੀ ਲਿਆਂਦਾ, ਕਿੰਨੀ ਮਿਹਨਤ ਕੀਤੀ, ਤੇ ਪਰ ਇਹ ਵੀ ਘਰ ਸਾਂਭਣ ਵਾਲਾ ਵੀ ਤੇ ਚਾਹੀਦਾ ਸੀ।
ਹਾਂਜੀ।
ਉਹ ਚਲੋ ਵਾਹਿਗੁਰੂ ਨੇ ਦੇਤਾ ਸਾਨੂੰ।
ਮੈਂ ਤੇ ਨਾ ਪਰਮੀਤ ਨਾਲ ਪਹਿਲੇ ਵੀ ਗੱਲ ਕਰਨ ਡਿਆ ਸੀ ਕਿ ਰੁਪਿੰਦਰ ਨੇ ਤੇ ਲਵਲੀ ਨੇ ਬੜਾ ਸਾਥ ਦਿੱਤਾ ਜੋਤ ਦਾ।
ਹਾਂਜੀ
ਤੇ ਚਲੋ ਮੈਂ ਤੇ ਕਹਿੰਦਾ ਵਾਂ ਕਿ ਪਰਮਾਤਮਾ ਸਾਰੀਆਂ ਭੈਣਾਂ ਨੂੰ ਲਵਲੀ ਵਰਗਾ ਵੀਰ ਦੇਵੇ। ਸ਼ੁਰੂ ਤੋਂ ਲੈ ਕੇ ਪਹਿਲੇ ਮਾਂ ਪਿਓ ਹੈ ਨਹੀਂ ਤੇ ਵਿਚਾਰੇ ਨੇ ਸਾਰੀਆਂ ਜ਼ਿੰਮੇਵਾਰੀਆਂ ਨਿਭਾਈਆਂ, ਵਿਆਹ ਕੀਤਾ, ਫਿਰ ਵੀ ਹੁਣ ਤੱਕ ਸਾਰਾ ਮੁੰਡੇ ਨੇ ਬਹੁ ਬਹੁਤ ਸਾਥ ਦਿੱਤਾ ਆ।
ਹਾਂਜੀ ਹਾਂਜੀ ਚਲੋ ਭਾਜੀ ਆਪਾਂ ਹੀ ਕਰਨਾ ਸੀ, ਹੋਰ ਕਿੰਨੇ ਕਰਨਾ ਸੀ?
ਹਾਂ ਹਾਂ।
ਜੇ ਤੇ ਮਾਂ ਪਿਓ ਹੁੰਦੇ ਸਿਰ ਤੇ ਫਿਰ ਚਲੋ ਉਹਨਾਂ ਨੂੰ ਆਪਾਂ ਅਹਿਸਾਨ ਕਰਦੇ, ਤੇ ਹੁਣ ਚਲੋ ਅਸੀਂ ਕਰਨਾ ਸੀ ਸਾਰਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਨਾਲੇ ਭਾਈ ਜਿਹੜਾ ਔਖਾ ਟਾਈਮ ਸੀ ਨਾ, ਉਹ ਤੇ ਚਲੋ ਗਿਆ ਲੰਘ, ਤੇ ਹੁਣ ਤਾਂ ਸੱਚੀ ਸਾਡੇ ਘਰ ਖੁਸ਼ੀ ਆਈ ਹੈ ਨਾ, ਹੁਣ ਤੇ ਇੰਨਾ ਚਾਅ ਵਾ ਕਿ ਕੋਈ ਗੱਲ ਨਹੀਂ ਕਰਨ ਵਾਲੀ।
ਹਾਂ ਹਾਂ। ਬਹੁਤ ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ।
ਜੋਤ ਦੀ ਸੱਸ ਦਾ ਨਹੀਂ ਫੋਨ ਆਇਆ?
ਨਹੀਂ ਨਹੀਂ ਦੀਦੀ, ਫੋਨ ਤੇ ਨਹੀਂ ਗਾ ਆਇਆ ਹੈਗਾ।
ਉਹ ਪਤਾ ਤਾਂ ਲੱਗਾ ਹੋਣਾ ਮੁੰਡਾ ਹੈ।
ਹੁਣ ਪਤਾ ਨਹੀਂ ਹੈ ਦੀਦੀ ਉਹਨੂੰ ਪਤਾ ਲੱਗਾ ਕਿ ਨਹੀਂ, ਜੇ ਤਾਂ ਪਤਾ ਲੱਗਦਾ ਫਿਰ ਤਾਂ ਭਾਵੇਂ ਕਰਦੇ ਹੀ, ਕੀ ਪਤਾ ਹੁਣ ਨਾ ਪਤਾ ਲੱਗਾ ਹੋਏ।
ਨਹੀਂ, ਪਹੁੰਚ ਤੇ ਜਾਂਦੀ ਹੈ ਖਬਰ, ਇੰਨੀ ਗੱਲ ਤਾਂ ਨਹੀਂ ਪਤਾ ਲੱਗਾ ਹੈ, ਆਉਣਾ ਚਾਹੀਦਾ ਸੀ ਉਹਨਾਂ ਨੂੰ।
ਆਹੋ ਹੈ ਤਾਂ ਸਹੀ ਆ, ਹੁਣ ਕੀ ਪਤਾ ਆ ਪਤਾ ਸੀ ਕਿ ਨਹੀਂ ਹੁਣ।
ਚਲੋ ਫੋਨ ਹੀ ਕਰ ਲੈਂਦੇ ਇੱਕ ਵਾਰੀ, ਫੋਨ ਕਰਕੇ ਪੁੱਛ ਲੈਂਦੇ।
ਹਾਂਜੀ। ਚਲੋ ਮਰਜ਼ੀ ਉਹਨਾਂ ਦੀ,
ਹੂੰ।
ਜੇ ਕਰਨਾ ਹੋਊ ਕਰ ਲੈਣਗੇ, ਜੇ ਨਾ ਤੇ ਨਾ ਸਹੀ। ਅਸੀਂ ਕਿਹੜਾ ਮੱਥੇ ਵੱਟ ਪਾਇਆ ਵਾ, ਜੇ ਘਰ ਵੀ ਆ ਜਾਣਗੇ ਤੇ ਤਾਂ ਵੀ
ਆ ਵੀ ਜਾਣਗੇ ਤਾਂ ਕਿਹੜਾ ਆਪਾਂ ਉੱਥੇ ਭੇਜਣਾ ਹੈ।
ਉਹੋ ਹੀ ਨਾ।
ਚਲੋ ਭੇਜਣਾ ਤੇ ਨਹੀਂ, ਪਰ ਉਹਨਾਂ ਦਾ ਆਉਣਾ ਤੇ ਬਣਦਾ ਨਾ।
ਆਹੋ, ਉਹ ਤਾਂ ਉਹਨਾਂ ਦੀ ਸਿਆਣਪ ਆ ਨਾ।
ਚਲੋ ਭਾਜੀ ਮਰਜ਼ੀ ਅਗਲਿਆਂ ਦੀ, ਜੇ ਤਾਂ ਉਹਨਾਂ ਨੇ ਆਉਣਾ ਹੋਊਗਾ, ਜੇ ਉਹਨਾਂ ਨੂੰ ਚਾਅ ਹੋਊਗਾ ਤੇ ਆ ਜਾਣਗੇ, ਜੇ ਨਾ ਆਉਣਾ ਹੋ ਤਾਂ ਉਹਨਾਂ ਦੀ ਮਰਜ਼ੀ। ਭਾਜੀ ਕੋਈ ਜ਼ਬਰਦਸਤੀ ਥੋੜਾ ਆ।
ਰੁਪਿੰਦਰ, ਲਵਲੀ ਕਿੱਥੇ ਆ?
ਭਾਜੀ ਇੱਥੇ ਗਏ ਜਰਾ ਗੱਡੀ ਤੱਕ, ਕੋਈ ਨਹੀਂ ਆ ਜਾਂਦੇ ਆ।
ਠੀਕ ਆ।
ਹਾਂਜੀ
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਠੀਕ ਠਾਕ? ਸਤਿ
ਹਾਂ ਵਧੀਆ ਜੀ।
ਅੱਛਾ ਫਿਰ।
ਸ਼੍ਰੀ ਅਕਾਲ। ਰੁਪਿੰਦਰ, ਬਣਾ ਹਾਂ ਤੂੰ ਚਾਹ, ਸਮਾਨ ਮੈਂ ਰੱਖਤਾ ਹੀ ਅੰਦਰ ਹੈ।
ਹਾਂਜੀ ਬੈਠੋ ਤੁਸੀਂ ਭਾਜੀ ਉਹਨਾਂ ਲੱਗ।
ਹੋਰ ਸੁਣਾਓ ਠੀਕ ਠਾਕ?
ਬਸ ਠੀਕ ਠਾਕ ਵਧੀਆ।
ਕਦੋਂ ਕਦੇ ਆਏ ਜੀ?
ਹੋ ਗਿਆ ਇਹਨੂੰ ਅੱਧਾ ਘੰਟਾ ਆਇਆ ਨੂੰ, ਤੇ ਮੈਂ ਪੁੱਛਣ ਡਿਆ ਸੀ ਰੁਪਿੰਦਰ ਨੂੰ, ਮੈਂ ਕਿਹਾ ਕਿੱਥੇ ਆ ਲਵਲੀ?
ਅੱਛਾ ਅੱਛਾ। ਉਹ ਮੈਂ ਵੀ ਇੱਥੇ ਗਿਆ ਸੀ ਅੱਡੇ ਤੇ, ਮਾੜਾ ਜਿਹਾ ਸਮਾਨ ਜਿਹਾ ਲਿਆਉਣਾ ਸੀ।
ਅੱਛਾ।
ਹਾਂਜੀ, ਹੋਰ ਸੁਣਾਓ ਠੀਕ ਠਾਕ?
ਵਧੀਆ, ਸਭ ਠੀਕ ਠਾਕ।
ਫਸਲਵਾੜੀ ਦਾ ਕਿੱਦਾਂ, ਠੀਕ ਠਾਕ?
ਵਧੀਆ ਠੀਕ ਆ।
ਹਾਂਜੀ
ਹੁਣ ਵਧੀਆ ਹੋ ਗਿਆ, ਪਰਮਾਤਮਾ ਨੇ ਵਧੀਆ ਕਰਤਾ ਹੈ ਨਾ।
ਹਾਂਜੀ ਹਾਂਜੀ।
ਜੋ ਬੰਦਾ ਘਾਟਾ ਤੇ ਨਹੀਂ ਪੂਰਾ ਹੋ ਸਕਦਾ, ਪਰ ਚਲੋ ਇਹ ਹੈ ਕਿ ਜੋਤ ਨੂੰ ਜ਼ਿੰਦਗੀ ਕੱਟਣ ਵਾਸਤੇ
ਆਹੋ ਉਹ ਤੇ ਹੈ ਹੀ ਆ।
ਆਹ ਸਹਾਰਾ ਮਿਲ ਗਿਆ ਚਲੋ ਇਹਨੂੰ।
ਸਹਾਰਾ ਮਿਲ ਗਿਆ।
ਤੇ ਬਾਕੀ ਇਹ ਜਿੰਨੇ ਜੋਗੇ ਹੈਗੇ ਅਸੀਂ ਵੀ ਸਾਥ ਦੇਣ ਡੇ ਆ।
ਬਹੁਤ ਸਾਥ ਦਿੱਤਾ ਲਵਲੀ।
ਆਹ।
ਮੈਂ ਤਾਂ ਅੱਗੇ ਪਰਮੀਤ ਨਾਲ ਘਰ ਵੀ ਗੱਲਾਂ ਕਰਨ ਡਿਆ ਸੀ ਕਿ ਲਵਲੀ ਨੇ ਤੇ ਰੁਪਿੰਦਰ ਨੇ ਬੜਾ ਸਾਥ ਦਿੱਤਾ ਜੋਤ ਦਾ।
ਹਾਂਜੀ। ਹਾਂਜੀ।
ਤੇ ਚਲੋ ਹੁਣ ਤੇ ਪਰਮਾਤਮਾ ਨੇ ਖੁਸ਼ੀ ਦੇ ਦਿੱਤੀ ਆ।
ਆਹੋ ਇਹ ਤੇ ਹੈ ਹੀ ਆ।
ਠੀਕ ਹੈ ਨਾ?
ਚੱਲ ਇਹ ਆ ਵੀ ਆਪਣੇ ਘਰ ਹੁਣ ਲੈ ਕੇ ਤੁਰੀ ਰਹੂਗੀ।
ਤੁਰੀ ਰਹੂਗੀ ਤੇ ਜੋ ਬੰਦਾ ਘਾਟਾ ਤੇ ਨਹੀਂ ਪੂਰਾ ਹੋਣਾ।
ਆਹ। ਉਹ ਆਹੋ ਜਾਣ ਵਾਲਾ ਤੇ ਚੱਲ ਗਿਆ, ਤੇ ਜੇ ਬਾਕੀ ਟੱਬਰ ਦੀ ਗੱਲ ਕਰੀਏ ਤੇ ਉਹ ਵੀ ਸਾਰੇ ਇਦਾਂ ਦੇ ਖਾਣ ਹੀ ਤੁੱਲੇ ਸੀ ਇਹਨੂੰ।
ਚਲ ਗਿਆ। ਬਾਕੀ ਇਹ ਵੀ ਇਹਨੂੰ ਆਸਰਾ ਮਿਲ ਗਿਆ ਅੱਗੇ ਆਪਣੀ ਜ਼ਿੰਦਗੀ ਕੱਢਣ ਵਾਸਤੇ।
ਆਹ। ਹਾਂਜੀ।
ਤੇ ਚਲੋ ਪਰਮਾਤਮਾ ਨੇ ਪੁੱਤਰ ਦੀ ਦਾਤ ਦੇ ਦਿੱਤੀ ਆ, ਹਨਾ?
ਹਾਂਜੀ ਹਾਂਜੀ।
ਤੇ ਵਧੀਆ ਟਾਈਮ ਪਾਸ ਹੋ ਜਾਊਗਾ।
ਨਹੀਂ ਹੁਣ ਤੇ ਵਧੀਆ ਹੋ ਗਿਆ ਵਾ ਸਾਰਾ ਕੁਛ ਕੇ।
ਤੇ ਤੁਸੀਂ ਦੋਵਾਂ ਬਿਲਕੁਲ।
ਚੱਲ ਇਹ ਆ ਵੀ ਕੋਠੀ ਕਾਠੀ ਵੀ ਅਲੱਗ ਪਈ ਆ, ਆਪਣਾ ਉੱਥੇ ਖਾਣਗੇ ਤੇ ਪੀਣਗੇ ਤੇ ਰਹੀ ਜਾਣਗੇ।
ਬਸ ਬਸ।
ਹਾਂ।
ਪਤਾ ਠੰਡ ਵੀ ਬਹੁਤ ਆ, ਕਾਕੇ ਦਾ ਹੁਣ ਖਿਆਲ ਰੱਖਣਾ ਪੈਣਾ ਤੈਨੂੰ ਜ਼ਿਆਦਾ।
ਹਾਂਜੀ ਦੀਦੀ, ਰੁਪਿੰਦਰ ਭਾਬੀ ਬਥੇਰਾ ਖਿਆਲ ਰੱਖਦੇ ਆ, ਮੈਨੂੰ ਤੇ ਲੋੜ ਹੀ ਨਹੀਂ ਪੈਂਦੀ। ਜਦੋਂ ਬਸ ਸੁੱਤਾ ਹੁੰਦਾ ਵਾ ਜਾਂ ਰੋਣ ਡਿਆ ਹੁੰਦਾ ਵਾ, ਇੰਨਾ ਹੀ ਸਾਂਭਣਾ ਵਾ।
ਜੋਤ, ਮੈਨੂੰ ਤੇਰੇ ਸਹੁਰੇ ਦੀ ਆਵਾਜ਼ ਲੱਗਦੀ ਹੈ।
ਹਾਂਜੀ ਵੀਰ ਜੀ, ਲੱਗਦੀ ਤੇ ਹੈਗੀ ਆ।
ਬੈਠੋ ਤੁਸੀਂ, ਮੈਂ ਵੇਖ ਕੇ ਆਉਣਾ ਆਪਣਾ।
ਵੇਖੋ ਹਾਂ ਭਲਾ।
ਸਤਿ ਸ਼੍ਰੀ ਅਕਾਲ ਮਾਸੜ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਹੈ ਲਵਲੀ?
ਹਾਂਜੀ ਠੀਕ ਠਾਕ ਜੀ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ।
ਆ ਜਾਓ।
ਹੋਰ ਮੁਖਤਾਰ ਸਿੰਘ ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਪੁੱਤ।
ਬਹਿ ਜਾਓ ਮਾਸੜ ਜੀ।
ਓ ਛੋਟੂ
ਸਤਿ ਸ਼੍ਰੀ ਅਕਾਲ।
ਸੁੱਤਾ ਓਏ?
ਹਾਂਜੀ। ਹੋਰ ਜੋਤ ਕੀ ਹਾਲ ਆ?
ਬਹਿ ਜਾਓ।
ਬੈਠੇ।
ਆ ਤੇ ਨਿਰਾ ਹੀ ਜੋਤ ਬਣ ਗਿਆ ਈ ਓ, ਵੇਖ ਉਦਾਂ ਦਾ ਹੀ ਲੱਗਣ ਡਿਆ ਮੈਨੂੰ ਤੇ।
ਹਾਂਜੀ।
ਹੋਰ ਪੁੱਤ ਤੁਸੀਂ ਕਦੋਂ ਕਦੇ ਆਏ ਜੇ?
ਆਪਾਂ ਹੁਣੇ ਆਏ।
ਅੱਛਾ ਅੱਛਾ, ਠੀਕ ਆ। ਹੋਰ ਜੋਤ?
ਹੋਰ ਸੁਣਾਓ ਮਾਸੜ ਜੀ, ਠੀਕ ਠਾਕ?
ਬਸ ਠੀਕ ਠਾਕ ਆ ਲਵਲੀ।
ਹਾਂਜੀ ਮੈਂ ਵਧੀਆ।
ਜੋਤ, ਤੁਸੀਂ ਤੇ ਪੁੱਤ ਦੱਸਿਆ ਹੀ ਨਹੀਂ ਵੀ ਕਾਕਾ ਹੋਇਆ ਵਾ। ਜਦੋਂ ਤੇਰੇ ਡੈਡੀ ਨੂੰ ਬਾਹਰੋਂ ਕਿਤੋਂ ਪਤਾ ਲੱਗਾ ਨਾ, ਇਹਨਾਂ ਜਾ ਕੇ ਘਰ ਗੱਲ ਕੀਤੀ, ਮੇਰੇ ਕੋਲ ਤੇ ਰਿਹਾ ਹੀ ਨਹੀਂ ਗਿਆ। ਮੈਂ ਕਿਹਾ ਚਲੋ ਚੱਲੀਏ ਤਾਂ ਆਪਾਂ ਵੇਖ ਕੇ ਆਈਏ। ਲਿਆ ਹਾਂ ਮੈਨੂੰ ਚੁਕਾ, ਮੈਂ ਚੁੱਕਾਂ। ਮੈਨੂੰ ਤਾਂ ਬੜਾ ਹੀ ਸੋਹਣਾ ਲੱਗਣ ਡਿਆ ਵਾ, ਵੇਖ ਨਿਰਾ ਹੀ ਜੋ ਬਣੀ ਉਹ। ਪੁੱਤ ਸਾਨੂੰ ਤੇ ਡਰ ਜਿਹਾ ਹੀ ਲੱਗਦਾ ਸੀ ਵੀ ਪਤਾ ਨਹੀਂ ਤੁਸੀਂ ਕਾਕਾ ਸਾਨੂੰ ਵੇਖਣ ਵੀ ਦੇਣਾ ਵਾ ਕਿ ਨਹੀਂ ਵੇਖਣ ਦੇਣਾ।
ਨਹੀਂ ਨਹੀਂ ਮੰਮੀ ਜੀ, ਡਰਨ ਵਾਲੀ ਕਿਹੜੀ ਗੱਲ ਵਾ, ਤੁਹਾਡਾ ਵੀ ਤੇ ਪੋਤਾ ਆ, ਤੁਸੀਂ ਨਹੀਂ ਵੇਖਣ ਆਉਣਾ ਤੇ ਕਿੰਨੇ ਵੇਖਣਾ ਵਾ?
ਮੈਂ ਦੱਸ ਹੁਣ ਮੈਂ ਛੱਡ ਕੇ ਨਹੀਂ ਜਾਣਾ, ਮੈਂ ਨਾਲ ਹੀ ਲੈ ਜਾਣਾ ਵਾ। ਚੱਲ ਸਾਨੂੰ ਵੀ ਖੇਡਣ ਨੂੰ ਨਾ ਬਾਜੀ ਮਿਲ ਗਈ ਆ।
ਜਦੋਂ ਦੀ ਜੋਤ ਪੁੱਤ ਤੂੰ ਆ ਗਈ ਆ ਨਾ, ਤੇ ਇਹ ਨਾ ਸੋਚੀ ਵੀ ਅਸੀਂ ਸੌਖੇ ਸੀ। ਅਸੀਂ ਇੰਨਾ ਟਾਈਮ ਔਖਾ ਕੱਢਿਆ ਨਾ ਵੀ ਕੋਈ ਗੱਲ ਨਹੀਂ ਕਰਨ ਵਾਲੀ। ਹੁਣ ਵੀ ਅਸੀਂ ਧੱਕੇ ਹੀ ਖਾਣ ਡੇ ਆ ਉੱਥੇ। ਚੱਲ ਤੇਰੇ ਨਾਲ ਇਹ ਹੀ ਵੀ ਘਰ ਵਿੱਚ ਬਰਕਤ ਸੀ, ਚਲੋ ਪੁੱਤ ਸਾਡਾ ਗਿਆ ਸੀ, ਉਹ ਤਾਂ ਨਹੀਂ ਆਇਆ। ਜਦੋਂ ਦੀ ਤੂੰ ਪੁੱਤ ਆ ਗਈ ਆ ਨਾ, ਤੂੰ ਤੇ ਬਰਕਤ ਨਾਲ ਹੀ ਲੈ ਆਈ ਆ। ਬਾਕੀ ਇਹ ਆ ਵੀ ਉਹ ਜਿਹੜੇ ਦੋਵੇਂ ਜੀਅ ਆ ਨਾ, ਸਾਡੇ ਪੈਰ ਹੀ ਨਹੀਂ ਲੱਗਣ ਦਿੰਦੇ ਘਰ, ਧੱਕੇ ਮਾਰਦੇ ਆ ਸਾਨੂੰ ਘਰੋਂ।
ਜੋਤ, ਮੇਰੇ ਕੋਲ ਵੀ ਪੁੱਤ ਗਲਤੀ ਹੋ ਗਈ। ਮੈਂ ਤੇਰੇ ਨਾਲ ਨਾ ਬੜੀਆਂ ਵਧੀਕੀਆਂ ਕੀਤੀਆਂ, ਮੈਨੂੰ ਇਦਾਂ ਨਾ ਕਰਨਾ ਨਹੀਂ ਚਾਹੀਦਾ। ਮੈਂ ਤਾਂ ਸੰਦੀਪ ਦੇ ਪਿੱਛੇ ਹੀ ਲੱਗੀ ਰਹੀ ਵੀ ਸੰਦੀਪ ਚੰਗੀ ਆ, ਜੋਬਨ ਚਲ ਗਿਆ ਵਾ ਤੇ ਤੈਨੂੰ ਮੈਂ ਘਰੋਂ ਬਾਹਰ ਕੱਢਦਾ, ਪਰ ਇਹ ਨਾ ਮੇਰੀ ਗਲਤੀ ਸੀਗੀ, ਮੈਨੂੰ ਇਦਾਂ ਕਰਨਾ ਨਹੀਂ ਚਾਹੀਦਾ। ਚੱਲ ਮੇਰਾ ਪੁੱਤ ਗਿਆ ਸੀ ਤੇ ਤੂੰ ਵੀ ਮੇਰਾ ਪੁੱਤ ਹੀ ਹਾਂ, ਉਹਦਾ ਕਰਕੇ ਤੈਨੂੰ ਲਿਆਂਦਾ ਸੀ। ਚੱਲ ਸਭ ਤੋਂ ਵੱਡੀ ਖੁਸ਼ੀ ਤਾਂ ਹੁਣ ਆ ਵਾ ਵੀ ਮਹਾਰਾਜ ਨੇ ਸਾਡੀ ਸੁਣ ਲਈ ਆ। ਚੱਲ ਮੇਰੇ ਪੁੱਤ ਦਾ ਵੀ ਬੂਟਾ ਲੱਗਾ ਰਹਿ ਗਿਆ, ਕਿਤੇ ਉਹਦਾ ਵੀ ਕੋਈ ਨਾਂ ਲਿਆ ਕਰੂਗਾ ਵੀ ਜੋਬਨ ਦਾ ਮੁੰਡਾ ਵਾ ਇਹ, ਤੇ ਮੈਨੂੰ ਵੀ ਖੁਸ਼ੀ ਹੋਇਆ ਕਰੂ ਵੀ ਮੇਰੇ ਪੁੱਤ ਦਾ ਕੋਈ ਨਾਂ ਲੈਣ ਡਿਆ ਵਾ।
ਚਲੋ ਕੋਈ ਨਹੀਂ ਮੰਮੀ ਜੀ, ਗਲਤੀਆਂ ਬੰਦੇ ਕੋ ਹੋ ਹੀ ਜਾਂਦੀਆਂ ਵਾ। ਬਾਕੀ ਤੁਸੀਂ ਫਿਕਰ ਨਾ ਕਰਿਆ ਕਰੋ, ਆਉਂਦੇ ਜਾਂਦੇ ਰਿਹਾ ਕਰੋ ਤੁਸੀਂ।
ਨਹੀਂ ਜੋਤ, ਮੈਂ ਤੇ ਇਹ ਕਹਿੰਦੀ ਆ ਤੂੰ ਸਾਡੇ ਨਾਲ ਹੀ ਚੱਲ, ਆਪਾਂ ਇਕੱਠੇ ਰਵਾਂਗੇ। ਚੱਲ ਨਾਲੇ ਘਰ ਵਿੱਚ ਰੌਣਕ ਆ ਗਈ ਆ ਤਾਂ ਸਾਡਾ ਟਾਈਮ ਪਾਸ ਵੀ ਵਧੀਆ ਹੋ ਜਾਇਆ ਕਰੂਗਾ।
ਮੰਮੀ ਜੀ, ਮੈਂ ਤੁਹਾਡੀ ਗੱਲ ਮੰਨਨੀ ਆ, ਤੁਹਾਡੀ ਗੱਲ ਨਾਲ ਸਹਿਮਤ ਵੀ ਆ। ਮੇਰਾ ਵੀ ਦਿਲ ਕਰਦਾ ਵਾ ਉੱਥੇ ਜਾਵਾਂ, ਪਰ ਹੁਣ ਉੱਥੇ ਮੇਰਾ ਜੀਅ ਨਹੀਂ ਲੱਗਣਾ। ਮੇਰੇ ਵੀਰ ਜੀ ਨੇ ਮੇਰੇ ਵਾਸਤੇ ਬੜੀ ਮਿਹਨਤ ਕੀਤੀ ਆ, ਮੈਨੂੰ ਵੱਖਰਾ ਘਰ ਬਣਾ ਕੇ ਦਿੱਤਾ, ਮੇਰੇ ਨਾਲ ਦੁੱਖ 'ਚ ਮੇਰਾ ਸਾਥ ਦਿੱਤਾ, ਤੇ ਹੁਣ ਇਹ ਵਾਲਾ ਆਪਣਾ ਘਰ ਮੈਂ ਛੱਡ ਕੇ ਨਹੀਂ ਜਾ ਸਕਦੀ। ਤੇ ਤੁਹਾਨੂੰ ਆਉਣ ਜਾਣ ਤੋਂ ਕੋਈ ਮਨਾਹੀ ਨਹੀਂ ਆ, ਜਦੋਂ ਤੁਹਾਡਾ ਦਿਲ ਕਰੇ, ਦਿਨ ਕਰੇ, ਰਾਤ ਕਰੇ, ਤੁਸੀਂ ਆ ਜਾ ਸਕਦੇ ਜੀ, ਪਰ ਮੈਨੂੰ ਉੱਥੇ ਜਾਣ ਵਾਸਤੇ ਮਜਬੂਰ ਨਾ ਕਰਿਓ, ਮੇਰੀ ਵੀ ਮਜਬੂਰੀ ਹੈ।
ਲੈ ਪੁੱਤ, ਮੈਂ ਤੇ ਇਹ ਸੋਚਿਆ ਸੀ ਵੀ ਤੁਹਾਨੂੰ ਮਾਂ ਪੁੱਤਾਂ ਨੂੰ ਅਸੀਂ ਨਾ ਆਪਣੇ ਕੋਲ ਲੈ ਜਾਂਗੇ, ਤੇ ਤੂੰ ਮਨਾ ਕਰਤਾ ਵਾ।
ਮੰਮੀ ਜੀ, ਮੈਂ ਤੁਹਾਨੂੰ ਕਿਸੇ ਲਾਰੇ 'ਚ ਨਹੀਂ ਰੱਖਣਾ ਚਾਹੁੰਦੀ। ਮੈਂ ਤੁਹਾਨੂੰ ਕਿਹਾ ਤੇ ਹੈਗਾ ਵਾ, ਜਦੋਂ ਤੁਹਾਡਾ ਜੀਅ ਕਰੇ ਤੁਸੀਂ ਆ ਜਾ ਜਾਇਆ ਕਰੋ, ਪਰ ਮੈਂ ਉੱਥੇ ਨਹੀਂ ਜਾਣਾ ਹੁਣ। ਤੁਹਾਨੂੰ ਵੀ ਪਤਾ ਵਾ ਵੀ ਮੈਂ ਕਿਹੜੇ ਹਾਲਾਤਾਂ 'ਚ ਉੱਥੋਂ ਆਈ ਹਾਂ ਤੇ ਵਾਪਸ ਮੈਂ ਉੱਥੇ ਨਹੀਂ ਜਾਣਾ ਚਾਹੁੰਦੀ।
ਚੱਲ ਕੋਈ ਨਹੀਂ ਪੁੱਤ, ਤੇਰੀ ਮਰਜ਼ੀ ਆ ਫਿਰ, ਪਰ ਹੁਣ ਸਾਨੂੰ ਖਿੱਚ ਤੇ ਰਹਿਣੀ ਆ ਨਿੱਕੇ ਜਿਹੇ ਦੀ, ਆਉਣਾ ਹੀ ਪਿਆ ਕਰਨਾ ਵਾ। ਕੋਈ ਗੱਲ ਨਹੀਂ, ਅੱਠੀਂ ਦਹੀਂ ਦਿਨੀ ਫੇਰਾ ਮਾਰਿਆ ਕਰਾਂਗੇ ਅਸੀਂ।
ਕੋਈ ਗੱਲ ਨਹੀਂ ਮੰਮੀ ਜੀ, ਮੇਰੇ ਵੱਲੋਂ ਭਾਵੇਂ ਤੁਸੀਂ ਰੋਜ਼ ਆ ਜਾਇਆ ਕਰੋ, ਤੁਹਾਨੂੰ ਕੋਈ ਨਹੀਂ ਰੋਕਦਾ। ਜਦੋਂ ਤੁਹਾਡਾ ਜੀਅ ਕਰੇ, ਤੁਸੀਂ ਆਪਣੇ ਮਨ ਨੂੰ ਤਰਸਾਉਣਾ ਨਹੀਂ ਹੈਗਾ।
ਦੇਖੋ ਮਾਸੜ ਜੀ, ਬੰਦਾ ਨਾ ਲਾਲਚ ਵਿੱਚ ਆ ਕੇ ਗਲਤੀਆਂ ਕਰ ਹੀ ਲੈਂਦਾ ਆ, ਭਾਵੇਂ ਗਲਤੀ ਤੁਹਾਡੇ ਕੋਲੋਂ ਹੋਈ ਜਾਂ ਮਾਸੀ ਜੀ ਕੋਲੋਂ ਹੋਈ, ਪਰ ਹੁਣ ਉਹ ਪਹਿਲਾਂ ਵਾਲੀ ਗਲਤੀ ਨਹੀਂ ਨਾ ਬਣਨੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਹਲੋ ਭਾਜੀ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਠਾਕ?
ਹਾਂਜੀ ਹਾਂਜੀ ਵਧੀਆ। ਹਲੋ ਜੋਤ।
ਬੰਦਾ ਤੇ ਉਦੋਂ ਪਹਿਲੇ ਅੰਨਾ ਹੋਇਆ ਹੁੰਦਾ ਲਾਲਚ ਵਿੱਚ, ਤੇ ਬੰਦੇ ਨੂੰ ਪਤਾ ਨਹੀਂ ਹੁੰਦਾ ਗਲਤੀ ਦਾ ਕਿ ਮੈਂ ਗਲਤੀ ਕਰ ਰਿਹਾ। ਨਾਲੇ ਮਾਸੜ ਜੀ ਲਾਲਚ ਵਿੱਚ ਅੰਨਾ ਹੋਇਆ ਹੁੰਦਾ, ਉਹਨੂੰ ਨਹੀਂ ਪਤਾ ਹੁੰਦਾ ਕਿ ਇਹਦਾ ਰਿਜ਼ਲਟ ਕੀ ਨਿਕਲਣਾ ਬਾਅਦ 'ਚ।
ਗਲਤੀਆਂ ਤਾਂ ਮੁਖਤਾਰ ਸਿੰਘ ਜੀ ਹੋਈਆਂ ਵਾ, ਪਰ ਹੁਣ ਇਹ ਆ ਵੀ ਕੀਤਾ ਕੀ ਜਾ ਸਕਦਾ।
ਜਿਹੜਾ ਟਾਈਮ ਲੰਘ ਗਿਆ ਨਾ, ਉਹ ਤਾਂ ਨਹੀਂ ਵਾਪਸ ਆ ਸਕਦਾ।
ਹਾਂਜੀ ਬਿਲਕੁਲ। ਤੇ ਮਾਸੜ ਜੀ, ਦਲਜੀਤ ਹੁਣੀ ਕਾਹਲੀ ਧੱਕੇ ਮਾਰਦੇ ਤੁਹਾਨੂੰ? ਕੀ ਗੱਲਬਾਤ ਹੋਈ?
ਗੱਲ ਲਵਲੀ ਕੀ ਹੋਣੀ ਆ,
ਹਾਂਜੀ।
ਅਸੀਂ ਦਿੱਤੇ ਸੀ ਜੋਤ ਨੂੰ ਜਿਹੜੇ ਦੋ ਕਿੱਲੇ।
ਅੱਛਾ।
ਅਸੀਂ ਹੁਣ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਨੂੰ ਹਿੱਸਾ ਦਿਓ, ਜੇ ਸਾਨੂੰ ਨਹੀਂ ਤੁਸੀਂ ਖਰਚਾ ਪਾਣੀ ਦੇਣਾ ਤੇ।
ਹਾਂਜੀ।
ਉਹ ਕਹਿੰਦੇ ਆ ਵੀ ਤੁਸੀਂ ਉਹਦੇ ਵਿੱਚੋਂ ਹਿੱਸਾ ਕਿਉਂ ਨਹੀਂ ਰੱਖਿਆ?
ਅੱਛਾ, ਜਿਹੜੇ ਜੋਤ ਨੂੰ ਦਿੱਤੇ।
ਦੋ ਕਿੱਲੇ ਉਹਦੇ ਵੀ ਤੁਹਾਡਾ ਹਿੱਸਾ ਬਣਦਾ ਸੀ।
ਹਾਂਜੀ।
ਇਸ ਗੱਲ ਤੋਂ ਧੱਕੇ ਮਾਰਦੇ ਆ ਉਹ।
ਠੀਕ ਆ। ਹੈ ਤੇ ਗਲਤੀ ਆ ਨਾ ਉਹਨਾਂ ਦੀ ਫਿਰ।
ਲਵਲੀ, ਗਲਤੀ ਮੇਰੇ ਕੋਲ ਇਹ ਹੋ ਗਈ ਕਿ ਮੈਨੂੰ ਆਪਣਾ ਹਿੱਸਾ ਕੱਢਣਾ ਚਾਹੀਦਾ ਸੀ।
ਹਾਂਜੀ। ਉਹ ਆਹੋ, ਉਹ ਤੇ ਹੈ ਹੀ ਆ, ਪਰ ਤੁਹਾਨੂੰ ਇਹ ਗੱਲ ਦਾ ਥੋੜ੍ਹਾ ਪਤਾ ਸੀ ਵੀ ਇਹਨੇ ਕੱਲ੍ਹ ਨੂੰ ਇੱਦਾਂ ਕਰਨਾ ਵਾ।
ਮੈਂ ਉਹਨੂੰ ਬੜਾ ਸਮਝਾਇਆ, ਮੈਂ ਕਿਹਾ ਚਲੋ ਜੋ ਹੋ ਗਿਆ ਠੀਕ ਵਾ, ਪਰ ਨਹੀਂ, ਉਹਨਾਂ ਨੇ ਧੱਕੇ ਮਾਰ ਕੇ ਕੱਢਿਆ ਸਾਨੂੰ ਦੋਵਾਂ ਜੀਆਂ ਨੂੰ।
ਹੂੰ ਹੂੰ। ਚਲੋ ਕੋਈ ਗੱਲ ਨਹੀਂ, ਤੁਸੀਂ ਇੱਥੇ ਆਓ ਜਾਓ ਜਦੋਂ ਮਰਜ਼ੀ, ਦਿਨੇ ਆਓ ਭਾਵੇਂ ਰਾਤ ਆਓ, ਤੁਹਾਨੂੰ ਕੋਈ ਨਹੀਂ ਰੋਕ ਟੋਕ ਹੈਗੀ ਇੱਥੇ।
ਲਵਲੀ, ਆਈਏ ਕਿਹੜੇ ਮੂੰਹ ਨਾਲ, ਤੇਰੀ ਮਾਸੀ ਨੇ ਤੰਗੀ ਬੜੀ ਦਿੱਤੀ ਸੀ ਜੋਤ ਨੂੰ।
ਉਹ ਆਹੋ, ਉਹ ਤੇ ਭਾਜੀ ਅੱਗੇ ਗੱਲ ਕਰਨ ਡੇ ਆ ਵੀ ਉਦੋਂ ਬੰਦਾ ਨਹੀਂ ਨਾ ਸੋਚਦਾ ਇਹ ਗੱਲਾਂ, ਉਦੋਂ ਜ਼ੋਰ 'ਚ ਸੀ। ਚਲੋ ਕੋਈ ਗੱਲ ਨਹੀਂ, ਜੇ ਪਿਛਲੀਆਂ ਗੱਲਾਂ ਪੁੱਟੀਏ ਤੇ ਫਿਰ ਤੇ ਕੋਈ ਹੱਲ ਹੈ ਹੀ ਨਹੀਂ ਇਹਦਾ।
ਉਹ ਇਹੋ ਹੀ ਤਾਂ ਗੱਲ ਹੈ ਹੀ ਆ।
ਤੇ ਬਾਕੀ ਕੋਈ ਗੱਲ ਨਹੀਂ, ਸਮਝਾਇਓ ਤੁਸੀਂ ਉਹਨਾਂ ਨੂੰ ਵੀ।
ਪੁੱਤ, ਅਸੀਂ ਤੇ ਬੜਾ ਸਮਝਾ ਕੇ ਵੇਖਿਆ, ਉਹ ਸਮਝਦੇ ਹੀ ਨਹੀਂ ਆ।
ਠੀਕ ਆ।
ਚੱਲ ਪੁੱਤ, ਗਲਤੀਆਂ ਤਾਂ ਮੇਰੇ ਕੋਲ ਵੀ ਬੜੀਆਂ ਹੋਈਆਂ, ਪਰ ਮੈਨੂੰ ਇਹ ਉਮੀਦ ਨਹੀਂ ਸੀ ਵੀ ਦਲਜੀਤ ਤੇ ਸੰਦੀਪ ਮੇਰੇ ਨਾਲ ਇਦਾਂ ਕਰਨਗੇ। ਹੁਣ ਕੋਈ ਨਹੀਂ, ਮੈਂ ਵੀ ਆਪਣੀਆਂ ਗਲਤੀਆਂ ਭੁੱਲ ਕੇ ਸਾਰੀਆਂ ਫੇਰ ਹੀ ਇੱਥੇ ਆਈ ਆ ਵੀ ਚੱਲ ਕੋਈ ਗੱਲ ਨਹੀਂ, ਜਾ ਕੇ ਮੈਂ ਵੇਖ ਕੇ ਆਵਾਂ ਆਪਣੇ ਪੋਤੇ ਨੂੰ, ਆਪਣੀ ਨੂੰਹ ਨੂੰ, ਕੀ ਹਾਲ ਚਾਲ ਵਾ ਉਹਨਾਂ ਦਾ।
ਹਾਂਜੀ। ਉਹ ਅਸੀਂ ਵੀ ਮਾਸੀ ਜੀ ਤੁਹਾਡੀਆਂ ਗੱਲਾਂ ਕਰਨ ਡੇ ਵੀ ਉਹਨਾਂ ਦਾ ਕੋਈ ਫੋਨ ਫਾਨ ਨਹੀਂ ਆਇਆ ਕਿ ਜਾਂ ਉਹਨਾਂ ਨੂੰ ਪਤਾ ਨਹੀਂ ਲੱਗਾ ਅਜੇ।
ਨਹੀਂ, ਸਾਨੂੰ ਕੱਲ੍ਹ ਹੀ ਪਤਾ ਲੱਗਾ ਸੀ ਤਾਂ ਅੱਜ ਅਸੀਂ ਆ ਗਏ ਆ।
ਠੀਕ ਆ। ਚਲੋ ਕੋਈ ਗੱਲ ਨਹੀਂ, ਜਦੋਂ ਮਰਜ਼ੀ ਆਓ ਤੁਸੀਂ, ਤੁਹਾਡਾ ਆਪਣਾ ਘਰ ਵਾ।
ਨਹੀਂ ਨਹੀਂ ਪੁੱਤ, ਹੁਣ ਆਇਆ ਕਰਾਂਗੇ, ਆਉਣਾ ਕਿਉਂ ਨਹੀਂ? ਹੁਣ ਤੇ ਮੇਰਾ ਘਰ ਦਿਲ ਨਹੀਂ ਲੱਗਿਆ ਕਰਨਾ। ਮੈਨੂੰ ਇਹ ਹੋਣਾ ਵਾ ਵੀ ਛੇਤੀ ਛੇਤੀ ਜਾ ਕੇ ਤੁਹਾਨੂੰ ਚੁੱਕਾਂ ਮੈਂ।
ਅਮਨ, ਚਲੀਏ ਫਿਰ?
ਦੋ ਮੁੰਡਿਆਂ ਨੂੰ ਸ਼ਗਨ ਫਿਰ ਜਾਂਦੇ ਆ।
ਹਲਾ ਪੁੱਤ।
ਲੈ ਜੋਤ ਪੁੱਤ।
ਮਾਸੜ ਜੀ, ਰੋਟੀ ਪਾਣੀ ਖਾ ਕੇ ਚੱਲ ਜਾਣਾ।
ਨਹੀਂ, ਬਸ ਚਲੀਏ ਲਵਲੀ।
ਮੈਂ ਤੇ ਕਹਿੰਦੀ ਸਗੋਂ ਰਹਿੰਦੇ ਰਾਤ।
ਕੋਈ ਨਹੀਂ, ਫੇਰ ਆਵਾਂਗੇ ਹੁਣ।
ਵੇਖ ਲਓ ਕਿੰਨਾ ਕੁ ਟਾਈਮ ਲੱਗਣਾ ਇਹਦੇ।
ਹੈਂ, ਫੇਰਾ ਮਾਰਦੇ ਰਿਓ।
ਹੁਣ ਮੈਂ ਵੇਖ ਲਿਆ ਵਾ, ਕੋਈ ਨਹੀਂ ਮੈਂ ਆਉਂਗੀ।
ਨਹੀਂ, ਫੇਰ ਆਵਾਂਗੇ।
ਕੋਈ
ਹਾਂਜੀ ਹਾਂਜੀ।
ਤੇ ਤੂੰ ਵੀ ਧਿਆਨ ਰੱਖੀ, ਠੰਡ ਬੜੀ ਆ ਚੰਗਾ।
ਗੱਲ ਨਹੀਂ।
ਪਾਣੀ ਪੂਣੀ 'ਚ ਹੱਥ ਹੁੱਥ ਨਾ ਪਾਵੀਂ ਚੰਗਾ।
ਹਾਂਜੀ।
ਮਾਰਾਂਗੇ ਹੀ ਫੇਰਾ ਫੇਰ।
ਮੈਂ ਤੇ ਕਹਿੰਦੀ ਰਹਿੰਦੇ ਸਗੋਂ।
ਨਹੀਂ, ਫੇਰ ਆਵਾਂਗੇ ਪੁੱਤ ਹੁਣ।
ਠੀਕ।
ਚੰਗਾ ਮੁਖਤਾਰ ਸਿੰਘ। ਚੰਗਾ ਜੋਤ, ਅਸੀਂ ਫੇਰ ਆਵਾਂਗੇ।
ਠੀਕ ਹੈ ਵੀਰ ਜੀ।
ਚੰਗਾ ਪੁੱਤ।
ਹਾਂਜੀ।
ਚੰਗਾ।
ਚੰਗਾ ਲਵਲੀ।
ਚੰਗਾ ਮਾਸੜ।
ਵੇਖ ਲਓ ਭਾਜੀ, ਹੁਣ ਆ ਹੀ ਗਏ ਨਾ ਫੇਰ ਆਪਣੀ ਲਾਈਨ ਤੇ ਇੱਥੇ।
ਹੂੰ ਹੂੰ।
ਚੱਲ ਇਹ ਆ ਵੀ ਧੱਕੇ ਖਾ ਕੇ ਅਕਲ ਆਈ ਆ, ਆ ਤੇ ਗਈ ਆ ਨਾ।
ਉਹੀ ਮੈਂ ਕਹਿਣ ਡਿਆ ਸੀ ਨਾ ਮਾਸਟਰ ਜੀ ਨੂੰ ਕਿ ਬੰਦਾ ਗਲਤੀਆਂ ਤੇ ਕਰ ਹੀ ਲੈਂਦਾ ਤੇ ਬਾਅਦ 'ਚ ਪਤਾ ਲੱਗਦਾ।
ਹਾਂਜੀ। ਚਲੋ ਕੋਈ ਗੱਲ ਨਹੀਂ, ਆਪੇ ਮਿਲਦੇ ਗਿਲਦੇ ਰਹਿਣਗੇ ਹੁਣ।
ਹਾਂ ਹਾਂ।
ਹੁਣ ਤੇ ਮਾਸੀ ਵੀ ਡਈ ਸੀ ਮਾਫੀਆਂ ਮੰਗਣ ਵੀ ਮੇਰੇ ਕੋਲ ਗਲਤੀ ਹੋ ਗਈ।
ਹੂੰ।
ਤੇ ਮੈਂ ਤੇ ਕਹਿਣ ਡਿਆ ਵੀ ਉਦੋਂ ਜ਼ੋਰ 'ਚ ਸੀ ਕੰਮ, ਤੇ ਉਦੋਂ ਤੁਸੀਂ ਵੀ ਨਹੀਂ ਸੀ ਸਮਝਦੇ ਕੁਛ, ਬੰਦੇ ਨੂੰ ਬੰਦਾ ਨਹੀਂ ਸਮਝਦੇ। ਚਲੋ ਜੋ ਹੋ ਗਿਆ ਹੋ ਗਿਆ ਹੁਣ।
ਥੋੜ੍ਹੀ ਮੈਂ ਤਾਂ ਇੱਕ ਗੱਲ ਹੋਰ ਸੋਚਣ ਡਿਆ ਕਿ ਮਾਸੜ ਤੇ ਮਾਸੀ ਦੱਸਣ ਡੇ ਨਾ ਵੀ ਬਹੁਤ ਤੰਗ ਨੇ।
ਹਾਂਜੀ। ਉਹ ਆਹੋ, ਤੰਗੀ ਦਿੰਦੇ ਹੋਣਗੇ ਉਹ, ਤਾਂ ਹੀ ਤਾਂ ਅਗਲੇ ਕਹਿਣ ਡੇ ਆ।
ਦੂਜਾ ਤੇ ਯਾਰ ਜੇ ਆਪਾਂ ਇੱਦਾਂ ਕਰੀਏ ਕਿ ਉਹਨਾਂ ਨੂੰ ਇੱਥੇ ਲੈ ਆਈਏ, ਜੋਤ ਦੇ ਨਾਲ ਰਹਿਣਗੇ ਤੇ ਇੱਕ ਤਾਂ ਤੇਰਾ ਵੀ ਟੈਨਸ਼ਨ ਥੋੜ੍ਹੀ ਘੱਟ ਜਾਏਗੀ।
ਹਾਂਜੀ। ਹਾਂਜੀ। ਆਹੋ, ਉਹ ਤਾਂ ਹੈ ਹੀ ਆ।
ਤੇ ਇੱਥੇ ਰਹਿਣਗੇ, ਠੀਕ ਨਹੀਂ?
ਹਾਂਜੀ ਹਾਂਜੀ। ਤੇ ਬਾਕੀ ਇਹ ਆ, ਕਰ ਲਓ ਸਾਰੇ ਜਣੇ ਸਲਾਹ, ਜਿੱਦਾਂ ਵੀ ਕੰਮ ਰੋਕ ਆਉਂਦਾ ਕਰ ਲੈਂਦੇ ਹਾਂ।
ਹਾਂ।
ਹੈ ਤਾਂ ਵਿਚਾਰੇ ਉੱਥੇ ਤੰਗ ਹੀ ਆ, ਤਾਂ ਹੀ ਅਗਲੇ ਕਹਿਣ ਡੇ ਆ, ਨਹੀਂ ਤੇ ਕੌਣ ਆਂਦਾ ਵਾ ਇੱਦਾਂ।
ਠੀਕ ਆ। ਤੰਗ ਆ ਤੰਗ ਆ ਤੰਗ ਆ।
ਉਹ ਵੀ ਤੰਗੀ ਤਾਂ ਹੀ ਦਿੰਦੇ ਹੋਣੇ ਆ ਨਾ, ਪਹਿਲਾਂ ਇਹਨਾਂ ਦੇ ਨਾਲ ਹੀ ਤੇ ਹੁਣ ਉਹਨਾਂ ਨੂੰ ਕੁਛ ਲੱਭਦਾ ਨਹੀਂ ਗਾੜੀ।
ਠੀਕ ਲੱਭਦਾ ਨਹੀਂ।
ਆਹ, ਕਿੱਲੇ ਤੇ ਉਹ ਦੋ ਹੀ ਰਹਿ ਗਏ ਨਾ ਉਹਨਾਂ ਕੋਲ।
ਦੇਖ ਲਓ, ਜੋਤ ਨਾਲ ਸਲਾਹ ਕਰ ਲੈ ਤੇ ਉਹਨਾਂ ਨੂੰ।
ਕੋਈ ਗੱਲ ਨਹੀਂ, ਤੁਸੀਂ ਕਰਨੀ ਆ ਸਲਾਹ ਸਾਰੇ ਜਣੇ ਕਰਕੇ ਤੇ ਵੇਖ ਲਓ, ਫਿਰ ਉਹਨਾਂ ਨੂੰ ਫੋਨ ਫਾਨ ਕਰ ਲਾਂਗੇ।
ਹੂੰ
ਨਹੀਂ ਤੇ ਜਿੱਦਣ ਫੇਰ ਫੇਰਾ ਮਾਰਨਗੇ ਤੇ ਉੱਦਣ ਵੇਖ ਲਾਂਗੇ ਉਹਨਾਂ ਨੂੰ ਕਹਿ ਕੇ।
ਆਹ ਦੋ ਚਾਰ ਦਿਨ ਅਜੇ ਹੋਰ ਵੇਖ ਲਓ, ਠੀਕ ਨਹੀਂ?
ਹਾਂਜੀ।
ਤੇ ਆਉਣਾ ਹੀ ਉਹਨਾਂ ਨੇ, ਫੇਰਾ ਮਾਰਨਾ ਹੀ ਆ।
ਆਹੋ, ਆਉਣਾ ਤਾਂ ਹੈ ਹੀ ਆ ਫੇਰ।
ਹਾਂ, ਤੇ ਮੈਂ ਤਾਂ ਇਹੋ ਸੋਚਣ ਡਿਆ ਕਿ ਜੇ ਇੱਥੇ ਆ ਜਾਣ ਤੇ ਬਹੁਤ ਵਧੀਆ ਹੋਵੇ।
ਹਾਂਜੀ।